6 ਮਹੀਨੇ ਕਿਰਾਇਆ ਦੱਬਿਆ ਗਿਆ ਸੀ। ਨਹੀਂ ਮਿਲਿਆ। ਮੇਰਾ ਲੜਕਾ ਸ਼ਨੀ ਆਉਂਦਾ ਹੁੰਦਾ, ਮੈਂ ਨਹੀਂ ਜਾਣਾ।
ਹਾਂ।
ਆਂਹਦਾ ਮੈਂ ਨਹੀਂ ਜਾਣਾ ਪੈਲੀ 'ਚ।
ਲੜਕਾ ਕਿੱਥੇ ਹੈ? ਲੜਕਾ?
ਲੜਕਾ ਪਿੰਡ ਹੈ, ਉਹ ਕਹਿੰਦਾ ਮੈਂ ਨਹੀਂ ਜਾਣਾ ਪੈਲੀ 'ਚ।
ਪੈਲੀ 'ਚ ਨਹੀਂ ਜਾਣਾ?
ਹਾਂ।
ਪੈਲੀ ਕਿੰਨੀ ਸੀ?
ਪੈਲੀ 6-7 ਕਿੱਲੇ ਆ ਸਰ।
ਸਾਰੀ ਉਧਰ ਗਈ, ਰੇਤ ਪੈ ਗਈ?
ਹਾਂ ਸਰ, ਮਾੜੀ ਮੋਟੀ ਫਸਲ ਹੈ, ਸਾਰੀ ਬਰਬਾਦ ਹੋ ਗਈ ਹੈ ਸਰ।
ਓਹੋ।
ਤੇ ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਦੇਖੋ, ਤੁਸੀਂ ਦਿਲ ਨਹੀਂ ਛੱਡਣਾ। ਮੈਂ ਵੇਖੋ ਆਇਆ ਐਡੀ ਦੂਰ, ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ।
ਮਿਹਰਬਾਨੀ ਸਰ।
ਹਾਜ਼ਰ ਹਾਂ ਸਰ। ਪਰ ਆਪਾਂ ਸਿੱਖ ਆਂ, ਪੰਜਾਬੀ ਆਂ, ਦਿਲ ਨਹੀਂ ਛੱਡਣਾ।
ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਸਰ।
ਦਿਲ ਨਹੀਂ ਛੱਡਣਾ।
ਛੱਡਦੇ ਪਰ ਬਹੁਤ ਸਾਰੇ
ਨਾ, ਨਾ। ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ। ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਗਰੀਬ ਆਦਮੀ ਬੜੀ ਮੁਸ਼ਕਲ ਬਣਾਈ ਸਰ।
ਨਹੀਂ, ਨਹੀਂ, ਬਹੁਤ ਔਖੇ ਸੰਦ ਬਣ।
ਹਾਂਜੀ। ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਕੋਈ ਗੱਲ ਨਹੀਂ, ਮੈਂ ਕਰੂੰਗਾ, ਕਰੂੰਗਾ।
ਮਿਹਰਬਾਨੀ।
ਕਰੂੰਗਾ। ਆਪਾਂ ਦੇਖਦੇ ਹਾਂ, ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਠੀਕ ਹੈ। ਅੱਛਾ ਸਰ। ਬਹੁਤ ਮਿਹਰਬਾਨੀ।
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਏਦਾਂ ਦੇ।
ਅੱਛਾ।
ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ। ਠੀਕ ਹੈ ਕਿ ਨਹੀਂ?
ਮਿਹਰਬਾਨੀ।
ਮੈਂ ਕਰਾ ਦਾਂ।
ਬਹੁਤ ਮਿਹਰਬਾਨੀ।
ਬੇੜਾ ਤੁਹਾਨੂੰ ਮਿਲ ਜੂ ਜਲਦ।
ਬਹੁਤ ਧੰਨਵਾਦ ਸਾਡਾ, ਬਹੁਤ ਬਹੁਤ ਧੰਨਵਾਦ।
ਨਹੀਂ, ਨਹੀਂ, ਏਦਾਂ ਨਹੀਂ ਕਰਨਾ, ਨਾ, ਨਾ, ਨਾ।
ਬਹੁਤ ਧੰਨਵਾਦ ਸਰ।
ਏਦਾਂ ਨਹੀਂ ਸਰ, ਏਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ।
ਨਹੀਂ ਸਰ, ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਹਾਂ। ਨਾ, ਨਾ, ਕੋਈ ਗੱਲ।
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉੱਥੇ ਪਿੱਛੇ।
ਓਹੋ, ਨਾ, ਨਾ, ਕੋਈ ਗੱਲ।
ਹਾਂ, ਤੇ ਮੈਂ ਵੀ ਸਾਹਿਬ ਨਾਲ ਜ਼ਰੂਰ ਮਿਲਣਾ।
ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਹੈ, ਮੈਂ ਘਬਰਾਉਂਦੇ ਕਿਉਂ?
ਮੈਂ ਨਾ ਤਾਬੇਦਾਰ ਹਾਂ।
ਮੇਰੇ ਹੁੰਦਿਆਂ ਦਿਲ ਨਾ ਛੱਡੋ।
ਨਹੀਂ ਸਰ, ਕੋਈ ਮਿਹਰਬਾਨੀ।
ਹਰ ਤਰ੍ਹਾਂ ਤੁਹਾਡੇ ਨਾਲ। ਹਾਂ।